ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਅਹਿਮ ਜਾਣਕਾਰੀ ਦੇ ਨਾਲ। ਇਹ ਜਾਣਕਾਰੀ ਉਹਨਾਂ ਸਾਰੇ ਵਿਦਿਆਰਥੀਆਂ ਵਾਸਤੇ ਹੈ, ਉਹਨਾਂ ਸਾਰੇ ਬੱਚਿਆਂ ਵਾਸਤੇ ਹੈ, ਤਮਾਮ ਭਾਰਤ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜੇ ਪੜ੍ਹਦੇ ਆ ਵਿਦਿਆਰਥੀ ਹੈ। ਇਹ ਵੀਡੀਓ ਉਹਨਾਂ ਸਾਰਿਆਂ ਦੇ ਲਈ ਬਹੁਤ ਫਾਇਦੇ ਦੀ ਹੈ ਤੇ ਜਾਣਕਾਰੀ ਭਰਪੂਰ ਹੈ। ਕਿਉਂ? ਕਿਉਂਕਿ ਤੁਸੀਂ ਇਹ ਸੁਣਿਆ ਹੋਊਗਾ, ਇਹ ਤੁਹਾਡੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਸਾਰੇ ਕਿਤੇ ਚੱਲ ਵੀ ਰਿਹਾ ਹੈ ਕਿ ਸਾਰੇ ਬੱਚਿਆਂ ਦੀ apaar I D ਬਣਾਉਣ ਦਾ ਅਭਿਆਨ ਹੈ ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਇਹਦੇ ਵਿੱਚ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸੌਖੀ ਸ਼ਬਦਾਵਲੀ ਦੇ ਵਿੱਚ ਦੱਸਾਂਗੇ ਵੀ apaar I D ਹੈ ਕੀ, apaar I D ਬਣਾਈ ਕਿਵੇਂ ਜਾ ਸਕਦੀ ਹੈ, ਕੀ ਮਾਂ-ਪਿਓ ਦੀ ਸਹਿਮਤੀ ਤੋਂ ਬਿਨਾਂ ਕੋਈ ਸਕੂਲ ਕਾਲਜ ਬੱਚੇ ਦੀ apaar I D ਬਣਾ ਸਕਦਾ, ਕੀ ਬੱਚੇ ਦੀ apaar I D ਜੇ ਨਹੀਂ ਬਣਦੀ ਤਾਂ ਕੀ ਹੋਊਗਾ, ਕੀ ਮਾਂ-ਪਿਓ ਨੂੰ apaar I D ਬਣਾਉਣ ਦੇ ਲਈ ਸਹਿਮਤੀ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ, apaar I D ਬਣਾਉਣ ਦੇ ਬੱਚਿਆਂ ਨੂੰ ਕੀ ਫਾਇਦੇ ਹੋਣਗੇ, ਤੇ ਫਿਰ ਇਹ ਵੀ ਅਸੀਂ ਜਾਣਕਾਰੀ ਹਾਸਲ ਕਰਾਂਗੇ ਕਿ ਕੀ ਕੋਈ ਨੁਕਸਾਨ ਹੋ ਸਕਦਾ। ਜਿਵੇਂ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਇਹਦੇ ਨੁਕਸਾਨ ਦੇ ਖਦਸ਼ੇ ਵੀ ਜ਼ਾਹਰ ਕੀਤੇ ਆ ਕਈ ਲੋਕਾਂ ਨੇ, ਤਾਂ ਉਹ ਵੀ ਅਸੀਂ ਪੁੱਛਾਂਗੇ ਵੀ ਇਹਦਾ ਕੋਈ ਨੁਕਸਾਨ ਤਾਂ ਨਹੀਂ। ਜੇਕਰ ਕੋਈ apaar I D ਬਣਾ ਲੈਂਦਾ ਤਾਂ ਉਸ ਬੱਚੇ ਦਾ ਕਿਹੜਾ ਰਿਕਾਰਡ ਹੈ ਜਿਹੜਾ ਉਸ apaar I D ਦੇ ਵਿੱਚ ਜਾਊਗਾ, ਕੀ ਕੁਛ ਬੱਚੇ ਦਾ ਉਸ apaar I D ਦੇ ਵਿੱਚ ਬੋਲੂਗਾ, ਮਾਂ-ਪਿਓ ਦਾ ਦਿੱਤਾ ਇੱਕ ਵਾਰੀ ਕੰਸੈਂਟ ਕਿੱਥੋਂ ਤੱਕ ਚੱਲੂਗਾ ਤੇ apaar I D ਹੈ ਜਿਹੜੀ ਉਹ ਕਿਵੇਂ ਕੰਮ ਕਰੂਗੀ, ਇਹ ਤਮਾਮ ਜਾਣਕਾਰੀਆਂ ਅਸੀਂ ਹਾਸਲ ਕਰਾਂਗੇ। ਤੇ apaar I D ਹੈ ਜਿਹੜੀ, ਕੀ apaar I D ਜੇ ਕਿਸੇ ਬੱਚੇ ਦੀ ਨਹੀਂ ਬਣਦੀ ਤਾਂ ਕੀ ਉਹਨੂੰ ਸਹੂਲਤਾਂ ਤੋਂ ਵਾਂਝਾ ਤਾਂ ਨਹੀਂ ਕਰ ਦਿੱਤਾ ਜਾਊਗਾ? ਕੀ apaar I D ਕਿਸੇ ਬੱਚੇ ਦੀ ਨਹੀਂ ਹੈ, ਕੀ ਉਹਨੂੰ ਵਿੱਦਿਅਕ ਸਰਟੀਫਿਕੇਟ ਆ ਜਿਹੜੇ ਉਹ ਨਹੀਂ ਮਿਲਣਗੇ? ਕੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ? ਕੀ ਨੌਕਰੀਆਂ ਤੇ ਜਾਂ ਇੰਟਰ ਟੈਸਟ ਜਿਹੜੇ ਸਰਕਾਰ ਲੈਂਦੀ ਹੈ ਟਾਈਮ ਟੂ ਟਾਈਮ ਨੌਕਰੀਆਂ ਕੱਢਦੀ ਹੈ ਜਦੋਂ, ਕੀ ਉਦੋਂ apaar I D ਦੀ ਲੋੜ ਪਊਗੀ ਸਾਨੂੰ? ਤੇ ਸਭ ਤੋਂ ਇੱਕ ਅਹਿਮ ਗੱਲ ਜਿਹੜੀ ਨੀਟ ਐਗਜ਼ਾਮ ਦੋ ਹਜ਼ਾਰ ਪੱਚੀ ਹੈ ਜਿਹੜਾ ਉਹ ਹੋਣ ਜਾ ਰਿਹਾ। ਐਨ ਟੀ ਏ ਨੇ ਇੱਕ ਆਪਣਾ ਨੋਟਿਸ ਜਾਰੀ ਕੀਤਾ ਜਿਹਦੇ ਵਿੱਚ apaar I D ਤੇ ਆਧਾਰ ਕਾਰਡ ਹੈ ਜਿਹੜਾ ਉਹ ਮੰਗਿਆ ਗਿਆ। ਕੀ ਨੀਟ ਐਗਜ਼ਾਮ ਦੇਣ ਦੇ ਲਈ apaar I D ਹੈ ਜਿਹੜੀ ਉਹ ਜ਼ਰੂਰੀ ਹੈ? ਆਉਣ ਵਾਲੇ ਦਿਨਾਂ ਦੇ ਵਿੱਚ ਨੀਟ ਦੋ ਹਜ਼ਾਰ ਪੱਚੀ ਦੇ ਲਈ ਰਜਿਸਟ੍ਰੇਸ਼ਨ ਸ਼ੁਰੂ ਹੋ ਜੂਗੀ, ਤਾਂ ਉਹਨਾਂ ਬੱਚਿਆਂ ਨੂੰ ਜੇਕਰ apaar I D ਦੀ ਜ਼ਰੂਰਤ ਪੈਂਦੀ ਹੈ ਤਾਂ ਉਹ apaar I D ਆਪ ਕਿਵੇਂ ਬਣਾ ਸਕਦੇ ਆ, ਇਹ ਤਮਾਮ ਜਾਣਕਾਰੀਆਂ ਅਸੀਂ ਹਾਸਲ ਕਰਨ ਵਾਸਤੇ ਪਹੁੰਚੇ ਹੋਏ ਹਾਂ ਦਫ਼ਤਰ ਜ਼ਿਲ੍ਹਾ ਸਿੱਖਿਆ ਅਫ਼ਸਰ ਦੇ, ਤੇ ਦਫ਼ਤਰ ਜ਼ਿਲ੍ਹਾ ਸਿੱਖਿਆ ਅਫ਼ਸਰ ਪਾਸੋਂ ਅਸੀਂ ਜਾਣਕਾਰੀਆਂ ਇਹ ਸਾਰੀਆਂ ਹਾਸਲ ਕਰਨੀਆਂ। ਇਹ ਤਮਾਮ ਜਾਣਕਾਰੀਆਂ ਦੇਣ ਦੇ ਲਈ ਸਾਡੇ ਨਾਲ ਨੇ ਡਿਪਟੀ ਜ਼ਿਲ੍ਹਾ ਸਿੱਖਿਆ ਅਫਸਰ ਅਜੇ ਕੁਮਾਰ ਸ਼ਰਮਾ। ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਸਾਡੇ ਚੈਨਲ Punjab Aala Podcast ਤੇ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਬਾਅਦ ਵਿੱਚ ਇਹ ਤਮਾਮ ਜਾਣਕਾਰੀਆਂ ਅਸੀਂ apaar I D ਦੇ ਨਾਲ ਸੰਬੰਧਿਤ ਲਵਾਂਗੇ। ਤਾਂ ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਤੇ ਮੈਂ ਕੁਲਵਿੰਦਰ ਔਲਖ ਸਵਾਗਤ ਕਰਦਾ।
ਧੰਨਵਾਦ ਜੀ।
ਜਿਵੇਂ apaar I D ਨੂੰ ਬਣਾਉਣ ਦਾ ਅਭਿਆਨ ਅਸੀਂ ਦੇਖਿਆ ਜੀ ਸਕੂਲਾਂ ਦੇ ਵਿੱਚ ਚੱਲ ਰਿਹਾ ਹੈ, ਕਾਲਜਾਂ ਦੇ ਵਿੱਚ ਚੱਲ ਰਿਹਾ ਹੈ। ਹਰੇਕ ਵਿਦਿਆਰਥੀ ਨੂੰ ਇਹ ਹੈ ਵੀ ਮੈਂ ਆਪਦੀ apaar I D generate ਕਰਾਂ। ਉੱਥੇ ਮਾਂ ਪਿਓ ਨੂੰ ਵੀ ਇਹ ਲੱਗ ਰਿਹਾ ਵੀ ਅਸੀਂ ਕੰਸੈਂਟ ਦੇ ਕੇ ਕਿਤੇ ਫਸ ਨਾ ਜਾਈਏ। Apaar I D ਹੈ ਕੀ ਜੀ, ਸੌਖੀ ਜਿਹੀ ਭਾਸ਼ਾ ਦੇ ਵਿੱਚ, ਖਾਸ ਕਰਕੇ ਜਿਹੜੇ ਮਾਂ ਪਿਓ ਸਾਨੂੰ ਦੇਖੀ ਜਾਂਦੇ ਆ ਉਹਨਾਂ ਨੂੰ ਸਮਝ ਆ ਜੇ, ਕੀ ਹੈ ਜੀ apaar I D?
ਸਾਰੇ ਮਾਪਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Apaar I D ਦੇ ਸੰਬੰਧ ਵਿੱਚ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇੱਕ ਬੱਚੇ ਦਾ ਅਕੈਡਮਿਕ ਰਿਕਾਰਡ ਹੈ ਸਾਰਾ। ਅਕੈਡਮਿਕ ਜਿਵੇਂ ਆਪਾਂ ਡਿਜੀ ਲੋਕਰ ਚੱਲ ਰਿਹਾ ਨਾ, ਇਸ ਨੂੰ ਆਪਾਂ ਐਜੂ ਲੋਕਰ ਵੀ ਕਹਿ ਦਈਏ ਤਾਂ ਕੋਈ ਵੱਡੀ ਗੱਲ ਨਹੀਂ ਹੋਏਗੀ। ਇਹ ਇਸ ਵਿੱਚ ਬੱਚੇ ਦਾ A B C, ਜਿਹਨੂੰ ਆਪਾਂ ਕਹਿੰਦੇ ਆ ਅਕੈਡਮਿਕ ਬੈਂਕ ਆਫ ਕ੍ਰੈਡਿਟਸ, ਬੱਚੇ ਦਾ ਟੋਟਲੀ ਐਜੂਕੇਸ਼ਨ ਰਿਕਾਰਡ ਆ ਜਾਏਗਾ from primary to up to higher education totally. ਪਹਿਲੀ ਤੋਂ ਲੈ ਕੇ ਬਾਰ੍ਹਵੀਂ ਤੱਕ ਜਿਹੜੇ, ਪ੍ਰਾਇਮਰੀ ਦੇ ਤੋਂ ਲੈ ਕੇ ਬਾਰ੍ਹਵੀਂ ਤੱਕ ਜਿਹੜੇ ਬੱਚੇ ਪੜ੍ਹ ਰਹੇ ਨੇ, ਉਹਨਾਂ ਦਾ ਜਿਹੜਾ apaar I D generate ਹੋਣਾ ਹੈ ਉਹ ਸਕੂਲ ਦੇ ਥਰੂ ਹੋਣਾ ਹੈ। ਸਕੂਲ ਦਾ ਯੂਡਾਈਸ ਪਲੱਸ ਪੋਰਟਲ ਦੇ ਵਿੱਚ ਜਾ ਕੇ ਉਹਦਾ ਜਨਰੇਟ ਹੋ ਜਾਂਦਾ ਹੈ। ਇਸ ਦੇ ਸੰਬੰਧ ਵਿੱਚ ਸਿੱਖਿਆ ਮੰਤਰਾਲਾ ਭਾਰਤ ਸਰਕਾਰ ਦੁਆਰਾ ਜਾਰੀ ਕੀਤਾ ਗਿਆ ਹੈ, ਇਹ ਸਪੈਸ਼ਲ ਇੰਸਟਰਕਸ਼ਨ ਵੀ ਹੈ ਕਿ ਮਾਪਿਆਂ ਨੂੰ ਜਾਗਰੂਕ ਕੀਤਾ ਜਾਵੇ, ਮਾਪਿਆਂ ਦੀ ਪੀਟੀਐਮ ਕੀਤੀ ਜਾਵੇ, ਮੈਗਾ ਪੀਟੀਐਮ ਕੀਤੀ ਜਾਵੇ, ਉੱਥੇ ਉਹਨਾਂ ਦੀ ਕੰਸੈਂਟ ਲਈ ਜਾਵੇ। ਮਾਪਿਆਂ ਦੀ ਕੰਸੈਂਟ ਤੋਂ ਬਾਅਦ ਮਾਪਿਆਂ ਦੀ ਕੰਸੈਂਟ ਤੋਂ ਬਾਅਦ ਹੀ ਕੀ ਹੈ ਆਪਾਂ ਜਿਹੜਾ ਡਾਟਾ ਜਨਰੇਟ ਕਰਨਾ ਹੁੰਦਾ।
ਕੀ ਜੇਕਰ ਕੋਈ ਮਾਂ ਪਿਓ ਇਹ ਕੰਸੈਂਟ ਨਹੀਂ ਦਿੰਦਾ ਤਾਂ ਕੀ ਫੇਰ ਵੀ ਕੋਈ ਸਕੂਲ, ਕੋਈ ਕਾਲਜ ਬੱਚੇ ਦੀ apaar I D ਬਣਾ ਸਕਦਾ?
ਜਿਹੜਾ ਬੱਚਾ ਮਾਈਨਰ ਹੈ ਜੀ, ਉਸ ਬੱਚੇ ਦੀ ਕੰਸੈਂਟ ਹੀ ਜ਼ਰੂਰੀ ਹੈ। ਜਿਹੜਾ ਬੱਚਾ ਮੇਜਰ ਹੋ ਗਿਆ, ਅਠਾਰਾਂ ਪਲੱਸ ਹੋ ਗਿਆ, ਉਹ ਬੱਚਾ ਖੁਦ ਹੀ ਹੈ, ਇਸ ਕਰਕੇ ਉਹ ਆਪਦੀ ਆਈਡੀ ਆਪ ਹੀ ਜਨਰੇਟ ਕਰ ਸਕਦਾ ਹੈ। A B C portal ਜਾ ਕੇ, ਅਕੈਡਮਿਕ ਬੈਂਕ ਕ੍ਰੈਡਿਟ ਪੋਰਟਲ ਜਾ ਕੇ ਬੱਚਾ ਜਨਰੇਟ ਕਰ ਸਕਦਾ ਹੈ। ਇਸ ਤੋਂ ਇਲਾਵਾ ਵੀ ਕੀ ਡਿਜੀ ਲੋਕਰ 'ਚ ਵੀ ਇਸ ਦੀ ਆਪਸ਼ਨ ਹੈ ਕਿ ਬੱਚਾ ਡਿਜੀ ਲੋਕਰ 'ਚ ਜਾ ਕੇ ਆਪਦਾ apaar I D generate ਕਰ ਸਕਦਾ ਹੈ। Apaar I D ਕੋਈ ਐਕਸਟਰਾ ਚੀਜ਼ ਨਹੀਂ ਕਹਿ ਸਕਦੇ ਆਪਾਂ, ਇਹ ਜਸਟ ਲਾਈਕ ਕੀ ਹੈ, ਆਧਾਰ ਦਾ ਐਡੀਸ਼ਨ ਹੈ।
ਜੀ, ਤਾਂ ਇੱਥੇ ਪੁੱਛਣਾ ਜ਼ਰੂਰ ਬਣਦਾ ਵੀ ਜਦੋਂ ਆਪਣੇ ਕੋਲੇ ਆਪਣਾ I D card, ਸਭ ਤੋਂ ਵੱਡਾ ਆਧਾਰ ਕਾਰਡ ਹੈ, ਜਦੋਂ ਬੱਚੇ ਦਾ ਆਧਾਰ ਕਾਰਡ ਹੈ ਤਾਂ ਫਿਰ apaar I D ਦੀ ਕੀ ਲੋੜ ਹੈ ਜੀ?
ਸਿੱਖਿਆ ਮੰਤਰਾਲਾ ਭਾਰਤ ਸਰਕਾਰ ਦਾ ਇੱਕ, ਸ਼ਾਇਦ ਤੁਸੀਂ ਸਭ ਨੇ ਸੁਣਿਆ ਹੋਵੇਗਾ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਜਾਰੀ ਹੋਈ ਹੈ। ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਵਿੱਚ ਹੀ ਆਧਾਰ apaar I D ਬਾਰੇ ਇੱਕ ਲਾਂਚ ਕੀਤਾ ਹੋਇਆ ਪ੍ਰੋਗਰਾਮ। ਉਸ ਨੂੰ ਆਧਾਰ ਮੰਨਦੇ ਹੀ ਦੋ ਹਜ਼ਾਰ ਜੁਲਾਈ ਦੋ ਹਜ਼ਾਰ ਤੇਈ ਵਿੱਚ ਕੀ ਹੈ, ਇਹਨੂੰ ਇੰਟਰੋਡਿਊਸ ਕਰ ਦਿੱਤਾ ਗਿਆ ਸੀ ਤੇ ਅਕਤੂਬਰ ਤੇਈ ਤੇ ਹੀ apaar I D first generate ਹੋਣੀ ਸ਼ੁਰੂ ਹੋ ਗਈ ਸੀਗੀ। ਤਾਂ ਜਦੋਂ ਇਹ ਜਨਰੇਟ ਹੋਈ ਹੈ, ਇਹ ਗਵਰਨਮੈਂਟ ਆਫ ਇੰਡੀਆ ਦਾ ਮਕਸਦ ਸਿਰਫ ਇਹਦੇ ਵਿੱਚ ਇਹੀ ਹੈ ਕਿ ਬੱਚੇ ਦਾ ਅਕੈਡਮਿਕ ਰਿਕਾਰਡ ਸਾਰਾ ਇੱਕ ਥਾਂ ਤੇ ਹੋ ਜਾਏ। ਬੱਚਾ ਜਦੋਂ ਟ੍ਰਾਂਸਫਰ ਹੋ ਕੇ ਕਿਸੇ ਹੋਰ ਥਾਂ ਤੇ ਜਾਂਦਾ, ਪੇਰੈਂਟਸ ਅਕਸਰ ਹੀ ਟ੍ਰਾਂਸਫਰ ਹੋ ਜਾਂਦੇ ਨੇ, ਤਾਂ ਟ੍ਰਾਂਸਫਰ ਹੋਣ ਤੋਂ ਬਾਅਦ ਜਦੋਂ ਬੱਚਾ ਕਿਤੇ ਵੀ ਐਡਮਿਸ਼ਨ ਲੈਂਦਾ, ਆਂਧਰਾ ਜਾਂਦਾ ਹੈ, ਦਿੱਲੀ ਜਾਂਦਾ ਹੈ, ਤਾਂ ਸਿਰਫ apaar I D base ਤੇ ਕੀ ਹੈ, ਉਹ ਬੱਚੇ ਦੀ ਐਡਮਿਸ਼ਨ ਹੋ ਜਾਣੀ ਉੱਤੇ। ਉਹਦਾ ਟੋਟਲ ਡਾਟਾ ਜਿਹੜਾ ਹੈ, total data means academic data only, educational ਨਾਲ ਰਿਲੇਟਡ, ਸਕਾਲਰਸ਼ਿਪ ਨਾਲ ਰਿਲੇਟਡ, ਉਸ ਦੀਆਂ ਲਰਨਿੰਗ ਆਊਟਕਮਸ ਜਾਂ ਉਸ ਦੀਆਂ ਜੋ ਵੀ ਪ੍ਰਾਪਤੀਆਂ, ਉਹ ਸਾਰੀਆਂ ਅਕੈਡਮਿਕ ਬੈਂਕ ਰਿਕਾਰਡ ਵਿੱਚ ਆ ਜਾਣਗੀਆਂ ਸਰ।
ਜੀ, ਇਹ ਤਮਾਮ ਜਾਣਕਾਰੀਆਂ ਤੁਸੀਂ ਜ਼ਿਲ੍ਹਾ ਸਿੱਖਿਆ ਅਫਸਰ ਅਜੇ ਕੁਮਾਰ ਸ਼ਰਮਾ ਹੋਰਾਂ ਪਾਸੋਂ ਸੁਣ ਰਹੇ ਹੋ ਕਿ ਜਿਹੜੀ apaar I D ਹੈ, apaar I D ਸਿਰਫ ਤੇ ਸਿਰਫ ਵਿੱਦਿਅਕ ਰਿਕਾਰਡ ਰੱਖਣ ਦਾ ਇੱਕ ਫੋਲਡਰ ਕਹਿ ਸਕਦੇ ਹਾਂ ਅਸੀਂ, ਜਿਹਦੇ ਵਿੱਚ ਸਾਰੀਆਂ ਬੱਚੇ ਦੀਆਂ ਵਿੱਦਿਅਕ ਪ੍ਰਾਪਤੀਆਂ ਜਿਹੜੀਆਂ ਉਹ ਆ ਜਾਣੀਆਂ, ਹੋਰ ਕੋਈ ਇਨਫੋਰਮੇਸ਼ਨ ਹੈ ਜਿਹੜੀ ਉਹ ਬੱਚੇ ਦੀ ਇਹਦੇ ਵਿੱਚ ਨਹੀਂ ਹੋਊਗੀ। ਇਹ ਵੀ ਇੱਕ ਫਾਇਦਾ ਬੱਚੇ ਦਾ ਵੀ ਉਹਦਾ ਸਾਰਾ ਕੁਝ ਰਿਕਾਰਡ ਜਿਹੜਾ ਵਿੱਦਿਅਕ ਹੈ ਉਹਦੇ ਵਿੱਚ ਆ ਗਿਆ। ਤੇ ਜੇਕਰ ਕੋਈ ਬੱਚੇ ਦਾ ਪੇਰੈਂਟਸ ਟਰਾਂਸਫਰ ਹੋ ਕੇ ਕਿਸੇ ਹੋਰ ਰਾਜ ਦੇ ਵਿੱਚ ਚਲਾ ਜਾਂਦਾ, ਉੱਥੇ ਤੁਹਾਨੂੰ ਸਾਰੇ ਸਰਟੀਫਿਕੇਟ ਦਿਖਾਉਣ ਦੀ ਲੋੜ ਨਹੀਂ, ਕਿਸੇ ਸਕੂਲ ਤੋਂ ਟੀਸੀ ਕਟਾਉਣ ਦੀ ਲੋੜ ਨਹੀਂ। ਤੁਸੀਂ ਜਾ ਕੇ ਆਪਣੇ ਬੱਚੇ ਦੀ apaar I D ਦੱਸਣੀ ਹੈ, ਉਹਨਾਂ ਨੇ ਝਟਪਟ ਸਾਰਾ ਵਿੱਦਿਅਕ ਰਿਕਾਰਡ ਇਸ ਆਈਡੀ ਤੋਂ ਚੈੱਕ ਕਰ ਲੈਣਾ ਤੇ ਫਿਰ ਬੱਚੇ ਨੂੰ ਐਡਮਿਸ਼ਨ ਹੈ ਜਿਹੜੀ ਉਹ ਦੇ ਦੇਣੀ ਹੈ। ਇਹ ਇੱਕ ਬਹੁਤ ਵੱਡਾ ਫਾਇਦਾ ਹੈ। ਹੋਰ ਕਿਹੜੇ-ਕਿਹੜੇ ਫਾਇਦੇ ਆ ਜਿਹੜੇ ਬੱਚਿਆਂ ਨੂੰ ਹੋ ਸਕਦੇ ਆ ਜਿਹੜੇ ਬੱਚਿਆਂ ਨੇ apaar I D ਬਣਾ ਲਈ ਹੈ?
One nation one student I D, Government of India ਦਾ, ਭਾਰਤ ਸਰਕਾਰ ਸਿੱਖਿਆ ਮੰਤਰਾਲੇ ਦਾ ਇਹੀ ਮਕਸਦ ਹੈ, one nation one student I D. ਇਹ ਆਈਡੀ ਜਿਹੜੀ ਹੈ ਬਾਰਾਂ ਅੰਕਾਂ ਦੀ ਹੋਏਗੀ। ਸੋ ਬਾਰਾਂ ਅੰਕਾਂ ਦੀ ਆਈਡੀ ਦੇ ਵਿੱਚ ਕੀ ਹੈ, ਬੱਚੇ ਦਾ ਅਕੈਡਮਿਕ ਰਿਕਾਰਡ ਤਾਂ ਆ ਗਿਆ ਸਾਰਾ, ਇਸ ਤੋਂ ਇਲਾਵਾ ਉਹਨੂੰ ਜੋ ਵੀ ਮਿਲਦੀ ਹੈ ਸਕਾਲਰਸ਼ਿਪ ਵੀ ਮਿਲਦੀ ਹੈ, ਉਹ ਵੀ ਇਸ ਦੇ ਵਿੱਚ ਕ੍ਰੈਡਿਟ ਹੋ ਜਾਏਗੀ। ਉਸ ਦੀਆਂ ਜਿੰਨੀਆਂ ਵੀ ਲਰਨਿੰਗ ਆਊਟਕਮਸ ਨੇ, ਜੋ ਵੀ ਉਹਦੀਆਂ ਪ੍ਰਾਪਤੀਆਂ ਨੇ, ਟ੍ਰੇਨਿੰਗਸ ਨੇ, ਸਕਿੱਲ ਟ੍ਰੇਨਿੰਗਸ ਨੇ, ਸਭ ਕੁਝ ਇਹਦੇ ਵਿੱਚ ਕ੍ਰੈਡਿਟ ਹੁੰਦਾ ਜਾਏਗਾ। ਜਿਵੇਂ ਫੋਰ ਐਗਜ਼ਾਮਪਲ ਕੋਈ ਬੱਚਾ ਡਿਗਰੀ ਕਰਦਾ ਹੈ ਤਾਂ ਇੱਕ ਸਮੈਸਟਰ ਖਤਮ ਹੁੰਦਾ, ਸਮੈਸਟਰ ਦੀ ਡਿਗਰੀ ਆਪਣੇ ਆਪ ਉਹਦੇ ਵਿੱਚ ਅਟੈਚ ਹੋ ਜਾਏਗੀ ਉਹ ਸਾਰੀ। ਇੱਕ ਵਾਰੀ apaar ਆਈਡੀ ਜਨਰੇਟ ਕਰਨੀ ਜ਼ਰੂਰੀ ਹੈ। ਜਦੋਂ ਬੱਚੇ ਦਾ ਬੈਂਕ ਅਕਾਊਂਟ ਬਣ ਗਿਆ ਇੱਕ ਹਿਸਾਬ ਦਾ ਇਹ, ਤਾਂ ਉਹਦੇ ਵਿੱਚ ਆਪਣੇ ਆਪ ਹੀ ਸਾਰਾ ਕੁਝ ਐਡ ਹੁੰਦਾ ਜਾਏਗਾ।
ਜੀ, ਬੈਂਕ ਅਕਾਊਂਟ ਦੀ ਤਰ੍ਹਾਂ ਤੁਸੀਂ ਇਹਨੂੰ ਲਾ ਲਓ ਵੀ ਬੈਂਕ ਅਕਾਊਂਟ ਦੇ ਵਿੱਚ ਜਿਵੇਂ ਸਾਡਾ ਸਾਰਾ ਰਿਕਾਰਡ ਪਿਆ ਹੁੰਦਾ ਸਾਡੇ ਪੈਸੇ ਦੇ ਲੈਣ ਦੇਣ ਨਾਲ ਸੰਬੰਧਿਤ, ਉਵੇਂ ਇਹਦੇ ਵਿੱਚ ਸਾਡਾ ਵਿੱਦਿਅਕ ਰਿਕਾਰਡ ਹੈ ਕਿ ਬੱਚੇ ਨੇ ਪਲੱਸ ਟੂ ਕਰ ਲਈ ਤਾਂ ਪਲੱਸ ਟੂ ਦੀ ਮਾਰਕਸ਼ੀਟ ਉਹਦੇ ਵਿੱਚ ਆ ਜਾਣੀ ਹੈ, ਉਹਦਾ ਪਾਸਿੰਗ ਦਾ ਸਾਰੀ ਡਿਟੇਲ ਉਹਦੇ ਵਿੱਚ ਆ ਜਾਣੀ ਹੈ। ਜੇ ਬੱਚਾ ਕੋਈ ਹੋਰ ਕੋਰਸ ਕਰਦਾ ਤਾਂ ਉਹਦੇ ਸਰਟੀਫਿਕੇਟ ਆਪਣੇ ਆਪ apaar I D ਦੇ ਵਿੱਚ ਆ ਜਾਣੇ ਹੈ, ਜਿਹੜੇ ਤੁਹਾਨੂੰ ਸਕੂਲੋਂ ਜਾ ਕੇ ਲੈਣ ਦੀ ਲੋੜ ਨਹੀਂ। ਤੇ ਰਿਜ਼ਲਟ ਪਿੱਛੇ ਅਸੀਂ ਵੱਡੀਆਂ ਵੱਡੀਆਂ ਲਾਈਨਾਂ ਦੇ ਵਿੱਚ ਕਈ ਵਾਰੀ ਬੱਚੇ ਬੁੱਕ ਸ਼ਾਪ ਦੇ ਅੱਗੇ ਲੱਗੇ ਹੁੰਦੇ ਆ ਵੀ ਆਪਣਾ ਰਿਜ਼ਲਟ ਚੈੱਕ ਕਰਦੇ ਆ, ਉਹ ਰਿਜ਼ਲਟ ਵੀ ਤੁਹਾਨੂੰ ਤੁਹਾਡਾ apaar I D ਦੇ ਵਿੱਚ ਮਿਲ ਜਾਣਾ। ਤਾਂ ਹੋਰ ਕਿਹੜੇ ਕਿਹੜੇ ਫਾਇਦੇ ਆ ਜੀ, ਖਾਸ ਕਰਕੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਪਤਾ ਲੱਗ ਜੇ ਵੀ apaar I D ਦੇ ਆਹ ਫਾਇਦੇ ਆ?
apaar ਆਈਡੀ ਦੇ ਨਾਲ ਕੀ ਗਵਰਨਮੈਂਟ ਦੀਆਂ ਜਿੰਨੀਆਂ ਸਕੀਮ ਹੈ ਬੱਚਾ ਉਹਨੂੰ ਅਡਾਪਟ ਕਰ ਪਾਏਗਾ। ਫਿਊਚਰ ਦੇ ਵਿੱਚ ਹੌਲੀ ਹੌਲੀ ਦੇਖ ਲਿਓ, ਜਿਵੇਂ ਆਧਾਰ ਆਈਡੀ ਬਣਿਆ ਸੀ ਪਹਿਲਾਂ, ਆਧਾਰ ਆਈਡੀ ਉਹ ਬਣਾ ਰਹੇ ਸੀਗੇ, ਹੁਣ ਹਰ ਬੰਦਾ ਆਪਦੀ ਆਧਾਰ ਆਈਡੀ ਅਪਡੇਟ ਕਰਾ ਰਿਹਾ ਕਿਉਂਕਿ ਹਰ ਚੀਜ਼ ਆਧਾਰ ਨਾਲ ਲਿੰਕ ਹੋ ਚੁੱਕੀ ਹੈ। ਇਸੇ ਤਰ੍ਹਾਂ ਬੱਚੇ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਜਾਂ ਉਹਨੂੰ ਜਿਹੜੇ ਬੈਨੀਫਿਟਸ ਮਿਲਣੇ ਨੇ ਹੌਲੀ ਹੌਲੀ ਸਾਰੇ ਅਟੈਚ ਹੋ ਜਾਣੇ apaar ਆਈਡੀ ਨਾਲ।
ਤਾਂ ਇੱਕ ਹੋਰ ਇੱਥੇ ਸਵਾਲ ਬਣਦਾ ਜੀ ਵੀ ਜੇਕਰ apaar ਆਈਡੀ, ਜਿਵੇਂ ਤੁਸੀਂ ਕਿਹਾ ਵੀ ਸਕੂਲ ਦੇ ਕੋਲੇ ਬੱਚਾ ਜੇਕਰ ਐਡਮਿਸ਼ਨ ਲੈਣ ਜਾਂਦਾ ਹੈ ਜਾਂ ਬੱਚਾ ਕਿਤੇ ਵੀ ਕੋਈ ਐਂਟਰੈਂਸ ਟੈਸਟ ਦਿੰਦਾ ਹੈ ਤਾਂ ਉਹ apaar ਆਈਡੀ ਤੋਂ ਉਹਨੂੰ ਚੈੱਕ ਕਰ ਲੈਣਗੇ। ਕੀ apaar ਆਈਡੀ ਨੂੰ ਕੋਈ ਹੋਰ ਬੰਦਾ ਵੀ ਚੈੱਕ ਕਰ ਸਕਦਾ ਹੈ? ਕਿ ਕਿਸੇ ਬੱਚੇ ਦੀ ਵਿੱਦਿਅਕ ਯੋਗਤਾ ਕੀ ਹੈ, ਇਹਨੂੰ apaar ਆਈਡੀ ਦੇ ਬਾਰਾਂ ਅੰਕਾਂ ਦੇ ਨਾਲ ਕੋਈ ਵੀ ਲੌਗਇਨ ਕਰ ਸਕਦਾ?
ਜੀ ਨਹੀਂ, ਬਿਲਕੁਲ ਨਹੀਂ ਜੀ। ਇਹ apaar ਆਈਡੀ ਸਿੱਖਿਆ ਮੰਤਰਾਲਾ ਭਾਰਤ ਸਰਕਾਰ ਦੇ ਹੱਥਾਂ ਵਿੱਚ ਬਿਲਕੁਲ ਸੇਫ ਪਈ ਹੈ। ਸਿਰਫ ਇਹ ਜਿਹੜਾ ਹੈ apaar I D, ਜਿਹੜਾ ਇਹਦਾ ਡਾਟਾ ਹੋਏਗਾ ਸੇਫ, ਉਹ ਸਿਰਫ ਐਜੂਕੇਸ਼ਨਲ ਪਰਪਸ ਲਈ ਹੀ ਯੂਜ਼ ਕਰੇਗੀ ਗਵਰਨਮੈਂਟ ਆਫ ਇੰਡੀਆ, ਜਿਹੜਾ ਹੈ ਸਿੱਖਿਆ ਮੰਤਰਾਲਾ, ਜਾਂ ਜਿਹੜੇ ਇੰਸਟੀਚਿਊਟ ਵਿੱਚ ਜਾਏਗਾ ਉਹਨਾਂ ਨੂੰ ਡਾਟਾ ਉੱਥੋਂ ਮਿਲੇਗਾ apaar I D ਦੇ ਵਿੱਚੋਂ ਸਾਰਾ।
ਤਾਂ ਜਿਵੇਂ ਸੋਸ਼ਲ ਮੀਡੀਆ ਤੇ ਅਸੀਂ ਬਹੁਤ ਸਾਰੀਆਂ ਵੇਹਣੇ ਆ ਵੀਡੀਓਜ਼ ਵਾਇਰਲ ਹੋਈਆਂ ਤੇ ਜਿਹਦੇ ਵਿੱਚ ਬਹੁਤ ਸਾਰਿਆਂ ਨੇ ਦੱਸਿਆ ਵੀ ਇਹ ਜੀ ਡਾਟਾ ਲੀਕ ਹੋ ਜਾਊਗਾ ਜੀ ਬੱਚਿਆਂ ਦਾ, ਜੇ ਇੱਕ ਵਾਰੀ ਕੰਸੈਂਟ ਦੇਤਾ ਤਾਂ ਫੇਰ ਕੋਈ ਵੀ ਫਿਜ਼ੀਕਲ ਐਕਸਪੈਰੀਮੈਂਟ ਸਾਡੇ ਬੱਚੇ ਤੇ ਕੀਤਾ ਜਾ ਸਕਦਾ ਹੈ। ਕੋਈ ਕੱਲ੍ਹ ਨੂੰ ਟੀਕੇ ਲਾਉਣ ਆ ਗਏ ਸਕੂਲ ਕੋਈ, ਤਾਂ ਬੱਚੇ ਦੇ ਬਿਨਾਂ ਪੁੱਛੇ ਸਾਡੇ ਤੋਂ ਟੀਕਾ ਲਾ ਦੇਣਗੇ, ਕਿਉਂਕਿ ਉਹਨਾਂ ਨੇ ਸਾਡਾ ਕੰਸੈਂਟ ਇੱਕ ਵਾਰੀ ਲੈ ਕੇ ਰੱਖ ਲਿਆ। ਕੀ ਕੋਈ ਇਹੋ ਜਿਹੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਹੈ? ਕੀ ਇਹੋ ਜਿਹੀ ਤਜਵੀਜ਼ ਇਹਦੇ ਵਿੱਚ ਹੈ ਜੀ?
ਨਹੀਂ, ਇਸ ਦੇ ਵਿੱਚ ਸਿਰਫ ਅਕੈਡਮਿਕ ਪਰਪਸ ਹੈ ਓਨਲੀ, ਟੀਕੇ ਦਾ ਲਿੰਕ ਤਾਂ ਕੋਈ ਨਹੀਂ ਹੈ ਇਹਦੇ ਵਿੱਚ, ਕਿਉਂਕਿ ਉਹ ਹੈਲਥ ਡਿਪਾਰਟਮੈਂਟ ਦਾ ਅਲੱਗ ਇਸ਼ੂ ਹੈ। ਇਹ ਤਾਂ ਇੱਕ ਅਕੈਡਮਿਕ ਰਿਕਾਰਡ ਹੈ ਬੱਚੇ ਦਾ। ਜਿਵੇਂ ਆਪਾਂ ਦੇਖਦੇ ਹਾਂ ਆਭਾ ਕਾਰਡ ਬਣ ਰਹੇ ਨੇ, ਆਪਾਂ ਸਾਰੇ ਜਾਣੂ ਹਾਂ ਆਯੁਸ਼ਮਾਨ ਜਿਹੜਾ ਭਾਰਤ ਕਾਰਡ ਬਣਿਆ, ਉਹ ਵੀ ਇੱਕ ਇੱਕ ਅਕਾਊਂਟ ਹੈ। ਉਸ ਦੇ ਵਿੱਚ ਵੀ ਕੀ ਹੈ, ਆਪਣਾ ਹੈਲਥ ਦਾ ਰਿਕਾਰਡ ਹੁੰਦਾ ਹੈ। ਫੋਰ ਐਗਜ਼ਾਮਪਲ ਕਿਸੇ ਡਾਕਟਰ ਕੋਲ ਜਾਂਦੇ ਹਾਂ ਆਪਾਂ, ਤਾਂ ਆਪਾਂ ਉਹਦੇ ਨਾਲ ਸਾਰੀ ਰਿਪੋਰਟਸ ਲੈ ਕੇ ਜਾਂਦੇ ਹਾਂ, ਉਹਨਾਂ ਕੰਸਲਟ ਕੀਤੀ। ਜਦੋਂ ਆਪਾਂ ਸੈਕਿੰਡ ਓਪੀਨੀਅਨ ਲੈਣ ਵੀ ਜਾਂਦੇ ਹਾਂ ਤਾਂ ਉਹ ਸਾਰੀਆਂ ਜਦੋਂ ਆਪਾਂ ਅਪਲੋਡ ਕਰਤੀਆਂ ਉਹਦੇ ਵਿੱਚ ਸਾਰੀਆਂ, ਤਾਂ ਉੱਥੇ ਤੁਹਾਨੂੰ ਰਿਪੋਰਟ ਚੱਕਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਆਭਾ ਕਾਰਡ ਦੇ ਥਰੂ ਸਾਰਾ ਡਾਟਾ ਚਲਾ ਜਾਣਾ ਉੱਥੇ। ਤਾਂ ਇਸੇ ਤਰ੍ਹਾਂ ਇੱਕ ਇਹ ਵੀ ਇੱਕ ਰਿਕਾਰਡ ਓਨਲੀ ਐਜੂਕੇਸ਼ਨ ਪਰਪਸ ਲਈ ਹੈ। ਇਸ ਦੇ ਵਿੱਚ ਜਿਹੜੀਆਂ ਗਲਤ ਫਹਿਮੀਆਂ ਨੇ, ਮੇਰੀ ਮਾਪਿਆਂ ਨੂੰ ਬੇਨਤੀ ਹੈ ਕਿ ਅਜਿਹਾ ਕੁਝ ਨਹੀਂ ਹੈ। ਸੋ ਮੇਰਾ ਇਸ ਸੰਬੰਧ ਵਿੱਚ ਇਹੀ ਕਹਿਣਾ ਹੈ ਕਿ ਪੇਰੈਂਟਸ ਨੂੰ apaar I D ਦੇ ਨਾਲ ਰਿਲੇਟਡ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ apaar I D ਸਿਰਫ ਤੇ ਸਿਰਫ ਕੀ ਹੈ, ਬੱਚੇ ਦਾ ਅਕੈਡਮਿਕ ਰਿਕਾਰਡ ਹੈ, ਹੋਰ ਕੁਝ ਵੀ ਨਹੀਂ ਹੈ।
ਜੀ, ਆਪਾਂ ਕਿੰਨੀਆਂ ਸਾਰੀਆਂ ਗੱਲਾਂ ਜ਼ਿਲ੍ਹਾ ਸਿੱਖਿਆ ਅਫਸਰ ਨਾਲ ਕਰ ਚੁੱਕੇ ਹਾਂ ਤੇ ਮੈਨੂੰ ਲੱਗਦਾ ਵੀ ਇੱਕ ਗੱਲ ਫੇਰ ਰਿਪੀਟ ਹੁੰਦੀ ਹੈ ਵਾਰੀ-ਵਾਰੀ, ਉਹ ਹੈ ਤੁਹਾਡੇ ਬੱਚੇ ਦਾ ਅਕੈਡਮਿਕ ਰਿਕਾਰਡ। ਇਹਦੇ ਵਿੱਚ ਇਹ ਗੱਲ ਨੋਟ ਕਰ ਲਓ ਵੀ ਤੁਹਾਡੇ ਬੱਚੇ ਦਾ ਕੱਲਾ ਅਕੈਡਮਿਕ, ਕੱਲਾ ਵਿੱਦਿਅਕ ਰਿਕਾਰਡ ਹੈ। ਤਾਂ ਤੁਸੀਂ ਉਪ ਜ਼ਿਲ੍ਹਾ ਸਿੱਖਿਆ ਅਫਸਰ ਦੇ ਵਜੋਂ ਸੇਵਾਵਾਂ ਨਿਭਾ ਰਹੇ ਹੋ, ਕੀ ਤੁਸੀਂ ਆਪਣੇ ਬੱਚਿਆਂ ਦੀਆਂ ਅਪਾਰ ਆਈਡੀਆਂ ਬਣਾ ਲਈਆਂ ਜੀ?
ਇਸ ਦੇ ਸੰਬੰਧ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਮੇਰਾ ਜਿਹੜਾ ਬੇਟਾ ਹੈ ਉਹ ਐਮ ਬੀ ਬੀ ਐਸ ਕਰ ਰਿਹਾ ਹੈ, ਉਹ ਮੇਜਰ ਹੈ। ਸੋ ਉਸਨੇ ਬਿਨਾਂ ਕੰਸੈਂਟ ਤੋਂ ਹੀ, ਕਿਉਂਕਿ ਅਠਾਰਾਂ ਪਲੱਸ ਹੈ, ਉਹਨੇ ਆਪਣੀ apaar I D generate ਕਰ ਚੁੱਕਿਆ ਹੈ। ਉਸ ਦੀ apaar I D generate ਹੋਈ ਨੂੰ ਲਗਭਗ ਛੇ ਮਹੀਨੇ ਤੋਂ ਉੱਪਰ ਹੋ ਚੁੱਕੇ ਨੇ। ਮੇਰੀ ਬੇਟੀ ਜਿਹੜੀ ਹੈ ਪਲੱਸ ਵਨ ਦੇ ਵਿੱਚ ਪੜ੍ਹ ਰਹੀ ਹੈ, ਉਸ ਦੀ ਕੰਸੈਂਟ ਮੈਂ ਖੁਦ ਦਿੱਤੀ ਹੈ ਤੇ ਉਸ ਬੱਚੇ ਦੀ ਜਿਹੜੀ ਹੈ apaar I D generate ਹੋ ਚੁੱਕੀ ਹੈ ਸਕੂਲ ਦੇ ਵਿੱਚੋਂ।
ਤਾਂ ਆਪਾਂ ਗੱਲ ਕਰ ਰਹੇ ਸੀਗੇ ਵੀ ਸਾਡੇ ਬੱਚੇ ਦਾ ਕਿਤੇ ਕੋਈ ਡਾਟਾ ਨਾ ਲੀਕ ਹੋ ਜੇ, ਤਾਂ ਕੀ ਇਦਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਮਝਦੇ ਹੋ, ਕੁਝ ਇਦਾਂ ਦਾ ਵਾਪਰ ਸਕਦਾ ਜੀ?
ਭਾਰਤ ਸਰਕਾਰ ਸਿੱਖਿਆ ਮੰਤਰਾਲੇ ਦੁਆਰਾ ਇੰਸ਼ੋਰ ਕੀਤਾ ਗਿਆ ਹੈ ਕਿ ਬੱਚੇ ਦਾ ਜੋ ਡਾਟਾ ਹੈ ਉਹ ਸੇਫ ਹੈ, ਹੰਡਰਡ ਪਰਸੈਂਟ ਸੇਫ ਹੈ, ਉਹ ਗਵਰਨਮੈਂਟ ਆਫ ਇੰਡੀਆ ਦੇ ਹੱਥਾਂ ਵਿੱਚ ਸੇਫ ਹੈ। ਵੈਸੇ ਜੇ ਆਪਾਂ ਗੱਲ ਕਰੀਏ ਤਾਂ ਐਜ਼ ਏ ਪੇਰੈਂਟਸ ਆਪਾਂ ਕੰਸੈਂਟ ਦਿੰਨੇ ਆ, ਕੰਸੈਂਟ ਤਾਂ ਮਸਟ ਹੀ ਹੈ, ਕੰਸੈਂਟ ਤੋਂ ਬਿਨਾਂ ਕੋਈ ਵੀ apaar I D generate ਨਹੀਂ ਹੋ ਸਕਦੀ। ਪਰ ਮੇਰੀ ਸਭੀ ਮਾਪਿਆਂ ਨੂੰ ਇਹੀ ਅਪੀਲ ਹੈ ਕਿ ਉਹ ਆਪਣੇ ਬੱਚੇ ਦੀ ਕੰਸੈਂਟ ਦੇ ਦੇਣ, ਕਿਉਂਕਿ ਇਸ ਨਾਲ ਕਿਸੇ ਬੱਚੇ ਦਾ ਕੋਈ ਨੁਕਸਾਨ ਨਹੀਂ ਹੋਣਾ, ਉਸ ਨੂੰ ਅਕੈਡਮਿਕ ਵੀ ਫਾਇਦਾ ਹੋਣਾ ਹੈ, ਉਸ ਨੂੰ ਜਿਹੜੇ ਗਵਰਨਮੈਂਟ ਆਫ ਇੰਡੀਆ ਜਾਂ ਗਵਰਨਮੈਂਟ ਆਫ ਪੰਜਾਬ ਤੋਂ ਜਿਹੜੇ ਮਿਲਣੇ ਨੇ ਬੈਨੀਫਿਟਸ ਮਿਲਣੇ ਨੇ, ਉਸ ਦਾ ਲਾਭ ਵੀ ਹੌਲੀ ਹੌਲੀ ਕਰਕੇ ਲਿੰਕ ਹੋ ਜਾਏਗਾ ਇਸ ਨਾਲ।
ਜੀ, ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਜਦੋਂ ਐਂਟਰ ਟੈਸਟ ਹੁੰਦੇ ਆ ਤਾਂ ਉਦੋਂ ਸਾਨੂੰ ਵੀ ਪਤਾ ਹੈ ਵੀ ਸਾਡੀ ਫੇਸ ਰਿਕੋਗਨਾਈਜੇਸ਼ਨ ਕੀਤੀ ਜਾਂਦੀ ਹੈ, ਸਾਡੇ ਫਿੰਗਰ ਪ੍ਰਿੰਟ ਵੀ ਲਏ ਜਾਂਦੇ ਆ। ਤਾਂ ਜੇਕਰ ਤੁਹਾਡੀ apaar I D ਹੋਊਗੀ ਤਾਂ ਇਦਾਂ ਦੇ ਲੋਕ ਜਿਹੜੇ ਜਿਨ੍ਹਾਂ ਕੋਲ ਜਾਲੀ ਸਰਟੀਫਿਕੇਟ ਹੈ ਜਾਂ ਕਿਸੇ ਨਾਂ ਤੇ ਹੋਰ ਪੇਪਰ ਦੇ ਦਿੰਦੇ ਨੇ, ਉਹਨਾਂ ਚੀਜ਼ਾਂ ਤੋਂ ਵੀ ਬਚਿਆ ਜਾ ਸਕਦਾ। ਜੇਕਰ ਬੱਚੇ ਦੀ apaar I D ਹੈ ਤਾਂ ਉਹਦੇ ਨਾਂ ਤੇ ਕੋਈ ਹੋਰ ਸਰਟੀਫਿਕੇਟ ਨਹੀਂ ਯੂਜ਼ ਕਰ ਸਕਦਾ ਉਹਦਾ, ਨਾ ਹੀ ਕੋਈ ਉਹਦੀ ਥਾਂ ਤੇ ਕੋਈ ਪੇਪਰ ਦੇ ਸਕਦਾ। ਭਾਵ ਕਿ ਨੌਕਰੀ ਲੱਗਣ ਵੇਲੇ, ਐਂਟਰ ਟੈਸਟ ਦੇਣ ਵੇਲੇ ਐਦਾਂ ਦੀਆਂ ਜਿਹੜੀਆਂ ਮਾਲ ਪ੍ਰੈਕਟਾਈਜ਼ ਹੁੰਦੀਆਂ ਜਾਂ ਐਦਾਂ ਦਾ ਜਿਹੜਾ ਫਰਾਡ ਹੁੰਦਾ, ਉਹ ਵੀ apaar I D ਦੇ ਨਾਲ ਰੁਕੂਗਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਦੇ ਨਾਲ ਇਹੀ ਹੈ ਕਿ ਜੋ ਬੱਚੇ ਦਾ ਸਾਰਾ ਰਿਕਾਰਡ ਆ ਗਿਆ ਤਾਂ ਜਾਲੀ ਡਿਗਰੀ ਜਾਂ ਜੋ ਕੁਛ ਹੈ ਉਹ ਕੁਛ ਆਣਾ ਹੀ ਨਹੀਂਗਾ।
ਤਾਂ ਅਸੀਂ ਇਹ apaar I D ਦੇ ਨਾਲ ਸੰਬੰਧ ਵਿੱਚ ਗੱਲ ਕਰ ਰਹੇ ਹਾਂ। ਇੱਥੇ ਇੱਕ ਅਹਿਮ ਗੱਲ ਕਰਨੀ ਬਣਦੀ ਹੈ, ਉਹ ਹੈ ਨੀਟ ਐਗਜ਼ਾਮ ਦੋ ਹਜ਼ਾਰ ਪੱਚੀ ਬਾਰੇ, ਕਿਉਂਕਿ ਐਨ ਟੀ ਏ ਨੇ ਇੱਕ ਨੋਟਿਸ ਜਾਰੀ ਕੀਤਾ, ਉਹਦੇ ਵਿੱਚ ਇਹ ਸਾਰੀ ਡਿਟੇਲ ਉਹਨਾਂ ਨੇ ਲਿਖੀ ਆ। ਉਹਦੇ ਵਿੱਚ ਉਹਨਾਂ ਨੇ ਆਧਾਰ ਕਾਰਡ ਨੂੰ ਅਪਡੇਟ ਬਾਰੇ ਤੇ ਤੁਹਾਡੇ ਕੋਲ apaar I D ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ, ਉਹਦੇ ਬਾਰੇ ਆਪਾਂ ਪੁੱਛਦੇ ਹਾਂ ਵੀ ਜਿਹੜੇ ਨੀਟ ਦੇ ਸਟੂਡੈਂਟ ਹੈ, ਜਿਹੜੇ ਤਿਆਰੀਆਂ ਵਿੱਚ ਲੱਗੇ ਪਏ ਆ, ਕੁਛ ਕੁ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਉਹਨਾਂ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣੀ ਹੈ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਐਨ ਟੀ ਏ ਨੇ ਜਿਹੜਾ ਨੋਟਿਸ ਜਾਰੀ ਕੀਤਾ, ਉਹਦੇ ਵਿੱਚ ਕੀ ਲਿਖਿਆ ਜੀ? ਕੀ ਨੀਟ ਵਾਲੇ ਸਟੂਡੈਂਟਾਂ ਵਾਸਤੇ apaar I D ਦਾ ਹੋਣਾ ਜ਼ਰੂਰੀ ਹੈ ਜੀ? ਜੇਕਰ ਕਿਸੇ ਨੀਟ ਸਟੂਡੈਂਟ ਕੋਲੇ apaar I D ਨਹੀਂ ਹੈਗੀ, ਕੀ ਉਹ ਪੇਪਰ ਨਹੀਂ ਦੇ ਸਕੂਗਾ? ਇਹਦੇ ਬਾਰੇ ਕੀ ਕਹਿਣਾ ਜੀ?
ਇਸ ਦੇ ਸੰਬੰਧ ਵਿੱਚ ਮੇਰੇ ਹੱਥ ਵਿੱਚ ਨੋਟਿਸ ਵੀ ਹੈ, ਪਬਲਿਕ ਨੋਟਿਸ, ਜੋ ਕਿ ਐਨਟੀਏ ਨੇ ਜਾਰੀ ਕੀਤਾ ਹੈ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ। ਉਸ ਦੇ ਵਿੱਚ ਸਪੈਸ਼ਲ ਇਹਨਾਂ ਨੇ ਕਿਹਾ ਕਿ ਆਧਾਰ ਜਿਹੜੀ ਡਿਟੇਲ ਹੈ ਤੁਹਾਡੀ ਅਪਡੇਟ ਹੋਣੀ ਬਹੁਤ ਜ਼ਰੂਰੀ ਹੈ। ਆਧਾਰ updating Aadhaar details of aspirant for NEET under U G ਦੋ ਹਜ਼ਾਰ ਪੱਚੀ examination। ਇਸ ਦੇ ਵਿੱਚ ਇਹਨਾਂ ਨੇ ਸਪੈਸ਼ਲ ਲਿਖਿਆ, as per instruction issued by Department of Higher Education, Ministry of Education, integration of APAAR I D with NEET U G। ਇਹਨਾਂ ਨੇ ਇੰਟੀਗ੍ਰੇਟ ਕਰਨ ਵਾਸਤੇ ਕਿਹਾ ਕਿ ਅਸੀਂ ਜਿਹੜੀ apaar I D ਹੈ ਉਹ ਇੰਟੀਗ੍ਰੇਟ ਹੋਏਗੀ ਨੀਟ ਯੂਜੀ ਨਾਲ, is to be ensured। Ensure ਤੇ ਜ਼ੋਰ ਦਿੱਤਾ ਉਹਨਾਂ ਨੇ ਕਿ ਇਨਸ਼ੋਰ ਹੋਣਾ ਚਾਹੀਦਾ ਹੈ। ਨਾਲ ਹੀ ਇਹ ਵੀ ਕਿਹਾ ਕਿ to support this objective, candidates are encouraged to use their APAAR I D as well as Aadhaar based authentication during the application and examination process। Means ਉਹਨਾਂ ਨੂੰ ਆਪਣਾ ਆਧਾਰ ਆਈਡੀ ਤਾਂ ਹੰਡਰਡ ਪਰਸੈਂਟ ਅਪਡੇਟ ਕਰਨਾ ਹੀ ਪਏਗਾ। ਡਾਟਾ ਜੋ ਹੈ ਟੈਂਥ ਵਿੱਚ ਹੈ, ਪਲੱਸ ਟੂ ਵਿੱਚ ਹੈ, ਉਹ name, date of birth match ਹੋਣਾ ਬਹੁਤ ਜ਼ਰੂਰੀ ਹੈ। ਨਾਲ ਹੀ ਨਾਲ ਉਹਨਾਂ ਨੇ ਕਿਹਾ ਹੈ ਕਿ apaar I D ਜਿਹੜੀ ਹੈ ਉਸ ਨੂੰ ਇਨਸ਼ੋਰ ਕੀਤਾ ਜਾਵੇ ਕਿ ਉਹ ਅਟੈਚ ਕੀਤੀ ਜਾਵੇ।
ਜੀ, ਤੇ ਜੇਕਰ ਕਿਸੇ ਬੱਚੇ ਦੀ apaar I D, ਕਈ ਵਾਰੀ ਇਹ ਹੁੰਦਾ ਕਿ ਮਾਪਿਆਂ ਨੂੰ ਹਾਲੇ ਤੱਕ ਵੀ ਕਈ ਵਾਰੀ ਡਰ ਹੁੰਦਾ ਮਨ ਦੇ ਵਿੱਚ ਕਿਤੇ ਨਾ ਕਿਤੇ, ਜੇਕਰ ਕੋਈ ਨੀਟ ਸਟੂਡੈਂਟ ਦੀ apaar I D ਰਹਿ ਵੀ ਜਾਂਦੀ ਹੈ ਬਣਨੋਂ, ਤਾਂ ਕੀ ਉਹਨੂੰ ਕੋਈ ਪਰੇਸ਼ਾਨੀ ਆਊ ਜੀ?
ਹਾਂ, ਇਸ ਦੇ ਵਿੱਚ ਹਾਲੀ ਐਨਟੀਏ ਨੇ ਕੋਈ ਅਜਿਹਾ ਨਹੀਂ ਕਿਹਾ ਕਿ ਮੈਂਡੇਟਰੀ ਹੀ ਹੈ ਜਾਂ ਕੀ ਹੈ, apaar I D ਬਿਨਾਂ ਬੱਚਾ ਐਗਜ਼ਾਮ ਨਹੀਂ ਦੇ ਸਕਦਾ, ਬਟ ਕੀ ਹੈ, ਇਨਸ਼ੋਰ ਕਰਨ ਨੂੰ ਕਿਹਾ ਹੈ ਕਿ ਤੁਸੀਂ ਇਹਨੂੰ ਅਪਡੇਟ ਕਰੋ, ਆਪਦੀ apaar I D generate ਕਰੋ।
ਜਿਹੜੇ ਨੀਟ ਦੇ ਸਟੂਡੈਂਟ ਆ ਜੀ, ਉਹ ਇਹ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਣ ਕਿ ਉਹ ਸਮੇਂ ਸਿਰ ਆਪਣਾ ਆਧਾਰ ਕਾਰਡ ਅਪਡੇਟ ਕਰਨ। ਇਹ ਜ਼ਰੂਰ ਧਿਆਨ 'ਚ ਰੱਖਣ ਕਿ ਜੋ ਇਨਫੋਰਮੇਸ਼ਨ ਤੁਹਾਡੇ ਟੈਂਥ ਦੇ, ਤੁਹਾਡੇ ਦਸਵੀਂ ਦੇ ਸਰਟੀਫਿਕੇਟ ਤੇ ਹੈ, ਉਹ ਤੁਹਾਡੀ apaar I D ਦੇ ਨਾਲ, ਤੁਹਾਡੇ ਆਧਾਰ ਕਾਰਡ ਦੇ ਨਾਲ ਮੈਚ ਕਰਦਾ ਹੋਵੇ। ਜੇਕਰ ਤੁਹਾਡਾ ਆਧਾਰ ਕਾਰਡ ਮੈਚ ਨਹੀਂ ਕਰਦਾ ਤੁਹਾਡੀ ਤੁਹਾਡੇ ਦਸਵੀਂ ਦੇ ਸਰਟੀਫਿਕੇਟ ਦੇ ਨਾਲ, ਤਾਂ ਤੁਹਾਡੀ apaar I D we generate ਹੋਣ ਦੇ ਵਿੱਚ ਪਰੇਸ਼ਾਨੀ ਆਊਗੀ। ਤਾਂ ਜੇਕਰ ਹੁਣ ਅਸੀਂ ਨੀਟ ਵਾਲੇ ਸਟੂਡੈਂਟ ਹੈ, ਉਹਨਾਂ ਨੇ ਖੁਦ ਜੇ ਜਨਰੇਟ ਕਰਨੀ ਹੋਵੇ ਆਪਣੀ ਆਈਡੀ, ਤਾਂ ਉਹ ਡਿਜੀ ਲੋਕਰ ਦੇ ਵਿੱਚੋਂ ਕਿਵੇਂ ਆਈਡੀ ਜਨਰੇਟ ਕਰ ਸਕਦੇ ਆ? ਆਪਾਂ ਇੱਥੇ ਸਾਡੇ ਦੇਖਣ ਵਾਲਿਆਂ ਨੂੰ ਇਹ ਸਮਝਾ ਦਈਏ ਵੀ ਤੁਸੀਂ ਸੌਖੇ ਤਰੀਕੇ ਦੇ ਨਾਲ ਅਪਾਰ ਆਈਡੀ ਕਿਵੇਂ ਜਨਰੇਟ ਕਰ ਸਕਦੇ ਹੋ।
ਡਿਜੀ ਲੋਕਰ ਇੱਕ ਬੱਚੇ ਦਾ ਜਾਂ ਕਿਸੇ ਵੀ ਦੇਸ਼ ਦੇ ਭਾਰਤ ਵਾਸੀ ਦਾ ਉਹ ਇੱਕ ਲੋਕਰ ਬਣਿਆ ਹੋਇਆ, ਜਿਸ ਦੇ ਵਿੱਚ ਕੀ ਹੈ, ਉਸ ਦੀਆਂ ਸਾਰੇ ਆਇਡੈਂਟੀਆਂ ਅਪਲੋਡਸ ਹੁੰਦੀਆਂ ਨੇ। ਡਿਜੀ ਲੋਕਰ ਲਈ ਕੀ ਹੈ, ਜੇ ਰਜਿਸਟ੍ਰੇਸ਼ਨ ਨਵੀਂ ਕਰਨੀ ਪਏਗੀ। ਜੇ ਕਿਸੇ ਬੱਚੇ ਦਾ ਆਲਰੇਡੀ ਬਣਿਆ ਹੋਇਆ ਤਾਂ ਕੀ ਉਹ ਵਿਦ ਮੋਬਾਈਲ ਨੰਬਰ ਔਰ ਵਿਦ ਆਧਾਰ ਨੰਬਰ ਲੌਗਇਨ ਹੋ ਜਾਏਗਾ। ਉਹ ਲੌਗਇਨ ਕਰਨ ਤੋਂ ਬਾਅਦ ਕੀ ਹੈ, ਪਾਸਵਰਡ ਲਗਾ ਕੇ ਤੁਸੀਂ ਡਿਜੀ ਲੋਕਰ ਖੋਲ ਸਕਦੇ ਹੋ। ਆਪਣੇ ਡਾਕੂਮੈਂਟ ਜਿਵੇਂ ਅਟੈਚ ਕਰਦੇ ਹੋ ਤਾਂ ਉਸ ਉਸ ਦੇ ਵਿੱਚ ਆਪਸ਼ਨ ਆਉਂਦੀ ਹੈ ਸਰਚ ਦੀ। ਜਦੋਂ ਆਪਾਂ ਸਰਚ ਵਿੱਚ ਜਾਂਦੇ ਹਾਂ ਤਾਂ ਸਰਚ ਕਰਾਂਗੇ ਤਾਂ ਉੱਥੇ ਆਏਗਾ ਅਪਾਰ। ਜਦੋਂ ਸਰਚ ਕਰਾਂਗੇ ਤਾਂ apaar I D ਆ ਜਾਏਗਾ। apaar I D ਜਦੋਂ ਆਪਾਂ ਖੋਲਾਂਗੇ ਤਾਂ ਜੇ ਡਿਜੀ ਲੋਕਰ ਤੁਹਾਡਾ ਬਣਿਆ ਹੋਇਆ ਆਧਾਰ ਨਾਲ, ਤਾਂ ਆਧਾਰ ਦਾ ਡਾਟਾ ਆਪਣੇ ਆਪ ਉਹ ਚੱਕ ਲਏਗਾ, ਬੱਚੇ ਦਾ ਨਾਮ, ਉਹ ਡੇਟ ਆਫ ਬਰਥ, ਉਹਦਾ ਜੈਂਡਰ। ਉਸ ਤੋਂ ਬਾਅਦ ਉਹਦੀ ਆਇਡੈਂਟੀਟੀ ਵੈਲਿਊ ਪੁੱਛਦਾ ਉਹ। ਆਇਡੈਂਟੀਟੀ ਵੈਲਿਊ ਵਿੱਚ ਕੀ ਹੈ, ਆਇਡੈਂਟੀਟੀ ਟਾਈਪ ਪੁੱਛਦਾ ਹੈ, ਜਿਸ ਵਿੱਚ ਉਹਦਾ roll number, registration number, enrolment number, new admission ਜਾਂ ਨਨ। ਜਦੋਂ ਆਪਾਂ ਇਹਨੂੰ ਸਿਲੈਕਟ ਕਰਾਂਗੇ ਤਾਂ ਜੋ ਸਿਲੈਕਟ ਕਰਾਂਗੇ ਉਹ ਮੰਗੂਗਾ। ਫੋਰ ਐਗਜ਼ਾਮਪਲ, ਆਪਾਂ ਰੋਲ ਨੰਬਰ ਸਿਲੈਕਟ ਕੀਤਾ ਤਾਂ ਉਹ ਐਡਮਿਸ਼ਨ ਈਅਰ ਪੁੱਛੇਗਾ ਕਿ ਐਡਮਿਸ਼ਨ ਤੁਹਾਡੀ ਕਦੋਂ ਹੋਈ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਹੋਈ ਹੈ ਤਾਂ ਚੌਵੀ ਸਿਲੈਕਟ ਕੀਤਾ। Select I am a student at, ਜਦੋਂ ਆਪਾਂ ਸਟੂਡੈਂਟ ਸਿਲੈਕਟ ਕਰਾਂਗੇ ਤਾਂ ਇੰਸਟੀਟਿਊਸ਼ਨ ਆ ਜਾਏਗਾ, ਉਹ ਕਿਹੜਾ ਇੰਸਟੀਟਿਊਸ਼ਨ ਵਿੱਚ ਤੁਸੀਂ ਪੜ੍ਹਦੇ ਹੋ। ਤਾਂ ਇੰਸਟੀਟਿਊਸ਼ਨ ਜੋ ਸਿਲੈਕਟ ਕਰੋਗੇ ਤਾਂ ਉਹ ਆਪੇ ਡਾਟਾ ਉਸ ਇੰਸਟੀਟਿਊਸ਼ਨ ਫੈਚ ਕਰਕੇ ਤੁਹਾਡਾ apaar I D generate ਕਰ ਦੇਗਾ।
ਮਤਲਬ ਬਹੁਤ ਸੌਖੇ ਸਟੈਪ ਹੈ, ਮੈਨੂੰ ਲੱਗਦਾ ਵੀ ਵਿਦਇਨ ਦੋ ਤਿੰਨ ਮਿੰਟ ਹੀ ਤੁਸੀਂ ਆਪਣੀ apaar I D generate ਕਰ ਸਕਦੇ ਹੋ, ਜਿਨ੍ਹਾਂ ਨੂੰ ਕੰਸੈਂਟ ਦੀ ਲੋੜ ਨਹੀਂ। ਤਾਂ ਜਿਹੜੇ ਪੇਰੈਂਟਸ ਨੇ ਹਲੇ ਤੱਕ ਕੰਸੈਂਟ ਨਹੀਂ ਦਿੱਤਾ, ਜਿਹੜੇ ਪੇਰੈਂਟਸ ਹਜੇ ਵੀ ਇਹ ਕਸ਼ਮਕਸ਼ ਦੇ ਵਿੱਚ ਹੈ ਵੀ ਕਿਤੇ ਕੋਈ ਗਲਤ ਨਾ ਹੋ ਜੇ, ਕਿਤੇ ਸਾਡੇ ਤੋਂ ਕੰਸੈਂਟ ਲੈ ਕੇ ਜਿਹੜੀਆਂ ਉਹਨਾਂ ਦੇ ਮਨ ਦੇ ਵਿੱਚ ਸ਼ੰਕਾਵਾਂ ਨੇ ਜਿਹੜੀਆਂ ਉਹਨਾਂ ਦੇ ਮਨ ਦੇ ਵਿੱਚ, ਤਾਂ ਉਹ ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੋਗੇ?
ਸ਼ੰਕਾਵਾਂ ਨੇ।
ਉਸ ਪੇਰੈਂਟਸ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੇਰੀ ਤਾਂ ਹਰੇਕ ਮਾਪਿਆਂ ਨੂੰ ਇਹ ਅਪੀਲ ਹੈ ਜੀ ਕਿ ਬੱਚੇ ਦਾ ਆਧਾਰ ਆਧਾਰ ਆਈਡੀ ਦਾ ਬਣਿਆ ਹੋਇਆ ਹੈ, ਉਹ ਕੀ ਹੈ, ਉਸ ਨੂੰ ਅਪਡੇਟ ਜ਼ਰੂਰ ਕਰ ਲੈਣ। ਆਧਾਰ ਆਈਡੀ ਜਦੋਂ ਤੱਕ ਅਪਡੇਟ ਨਹੀਂ ਹੁੰਦਾ, ਆਪਣਾ ਵੀ ਤੇ ਬੱਚੇ ਦਾ ਵੀ, ਕਿਉਂਕਿ ਜਦੋਂ ਅਠਾਰਾਂ ਪਲੱਸ ਤੋਂ ਘੱਟ ਹੈ ਬੱਚਾ, ਮਾਈਨਰ ਬੱਚਾ ਹੈ, ਤਾਂ ਉਸ ਦੀ ਕੰਸੈਂਟ ਜ਼ਰੂਰੀ ਹੈ। ਕੰਸੈਂਟ ਦੇ ਵਿੱਚ ਕੀ ਹੈ, ਫਾਦਰ, ਮਦਰ ਔਰ ਗਾਰਡੀਅਨ, ਤਿੰਨ ਆਪਸ਼ਨ ਆਉਂਦੀਆਂ ਨੇ। ਤਿੰਨਾਂ ਵਿੱਚੋਂ ਤੁਸੀਂ ਜਿਹੜੀ ਸਿਲੈਕਟ ਕਰਦੇ ਹੋ ਉਹਦਾ ਉਸ ਦਾ ਆਧਾਰ ਨੰਬਰ ਭਰਨਾ ਪੈਂਦਾ ਹੈ। ਜੇ ਉਸ ਦਾ ਆਧਾਰ ਵੀ ਅਪਡੇਟ ਨਹੀਂ ਹੈ ਤਾਂ ਵੀ apaar I D generate ਨਹੀਂ ਹੋਏਗੀ। ਸੋ apaar I D generate ਕਰਨ ਲਈ ਪੇਰੈਂਟਸ ਦਾ ਆਧਾਰ ਕਾਰਡ ਵੀ ਅਪਡੇਟ ਹੋਣਾ ਚਾਹੀਦਾ ਹੈ, ਬੱਚੇ ਦਾ ਆਧਾਰ ਕਾਰਡ ਵੀ ਅਪਡੇਟ ਹੋਣਾ ਚਾਹੀਦਾ ਹੈ। ਗਵਰਨਮੈਂਟ ਆਫ ਇੰਡੀਆ ਵੱਲੋਂ ਵੀ ਇੰਸਟਰਕਸ਼ਨਸ ਨੇ ਕਿ ਜਿਹੜਾ ਹੈਗਾ ਆਧਾਰ ਜਿਹੜਾ ਹਰ ਦਸ ਪੰਦਰਾਂ ਸਾਲ ਬਾਅਦ ਅਪਡੇਟ ਕਰਾ ਲੈਣਾ ਚਾਹੀਦਾ ਹੈ, ਕਿਉਂਕਿ ਬੱਚਾ ਜਦੋਂ ਪੰਦਰਾਂ ਸਾਲ ਤੋਂ ਬਾਅਦ, ਬੱਚੇ ਲਈ ਤਾਂ ਕੰਪਲਸਰੀ ਹੈ ਕਿ ਪੰਦਰਾਂ ਸਾਲ ਬਾਅਦ ਬੱਚੇ ਦਾ ਆਧਾਰ ਅਪਡੇਟ ਹੁੰਦਾ ਹੈ। ਪੇਰੈਂਟਸ ਦਾ ਵੀ ਆਧਾਰ ਅਪਡੇਟ ਹੋਣਾ ਜ਼ਰੂਰੀ ਹੈ। ਜੇ ਉਹ ਡਾਟਾ ਮਿਸਮੈਚ ਹੈ ਤਾਂ ਜਿਹੜਾ apaar I D generate ਨਹੀਂ ਹੋਏਗੀ। ਤਾਂ ਸਾਡੀ ਪੇਰੈਂਟਸ ਨੂੰ ਇਹੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਆਪਦਾ ਆਧਾਰ 'ਚ ਡਾਟਾ ਅਪਡੇਟ ਕਰਾ ਲਓ ਤਾਂ ਕਿ apaar I D generate ਹੋ ਸਕੇ। ਤੇ ਕੰਸੈਂਟ ਦੇਣ ਦੀ ਗੱਲ ਹੈ ਤਾਂ ਇਸ ਦੇ ਵਿੱਚ ਇੱਕ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਪੇਰੈਂਟਸ ਜਦੋਂ ਕੰਸੈਂਟ ਦਿੰਦਾ ਹੈ ਤਾਂ ਉਸ ਦੇ ਵਿੱਚ ਸਿਰਫ ਇਹੀ ਕਿਹਾ ਜਾ ਰਿਹਾ ਹੈ ਕਿ ਅਸੀਂ ਆਪਣੀ ਕੰਸੈਂਟ ਦੇ ਰਹੇ ਹਾਂ ਕਿ ਬੱਚੇ ਦਾ ਜਿਹੜਾ ਅਕੈਡਮਿਕ ਰਿਕਾਰਡ ਭਾਰਤ ਸਰਕਾਰ ਸਿੱਖਿਆ ਮੰਤਰਾਲਾ ਨਾਲ ਸ਼ੇਅਰ ਹੋਏਗਾ, ਬਸ। ਇਸ ਤੋਂ ਇਲਾਵਾ ਕਿਸੇ ਵੀ ਹੋਰ ਥਾਂ ਤੇ ਇਸ ਦਾ ਡਾਟਾ ਲੀਕ ਹੁੰਦੀ ਨਹੀਂ ਹੈ। ਇਹ ਅਥੈਂਟੀਕੇਟ ਹੈ ਤੇ ਸੌ ਪਰਸੈਂਟ ਸੇਫ ਡਾਟਾ ਹੈ ਭਾਰਤ ਸਰਕਾਰ ਦੇ ਹੱਥਾਂ ਵਿੱਚ।
ਮਤਲਬ ਜੇ ਤੁਸੀਂ ਕੰਸੈਂਟ ਦਿੰਦੇ ਹੋ, ਇਹ ਤੁਸੀਂ ਨੋਟ ਕਰ ਲਓ ਕਿ ਜਦੋਂ ਤੁਸੀਂ ਕੰਸੈਂਟ ਦਿੱਤਾ ਤਾਂ ਤੁਸੀਂ ਸਿਰਫ ਕੰਸੈਂਟ ਇੰਨਾ ਕੁ ਦਿੱਤਾ ਕਿ ਵਿਦ ਭਾਰਤ ਸਰਕਾਰ ਦਾ ਜਿਹੜਾ ਵਿੱਦਿਅਕ ਮੰਤਰਾਲਾ ਉਹ ਤੁਹਾਡੇ ਬੱਚੇ ਦਾ ਅਕੈਡਮਿਕ ਰਿਕਾਰਡ ਹੈ ਜਿਹੜਾ ਉਹ ਆਪਣੇ ਕੋਲੇ ਰੱਖ ਸਕਦਾ, ਤੇ ਉਹਦੀ ਵਰਤੋਂ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਉਹਦੀ ਵਰਤੋਂ ਵੀ ਅਕੈਡਮਿਕ ਪਰਪਸ ਦੇ ਲਈ ਹੋਊਗੀ, ਕਿਸੇ ਹੋਰ ਚੀਜ਼ ਲਈ ਨਹੀਂ ਹੋਊਗੀ।
ਇਹ ਕੰਸੈਂਟ ਇਸ ਕਰਕੇ ਲਈ ਜਾ ਰਹੀ ਹੈ ਕਿਉਂਕਿ ਬੱਚਾ ਹਾਲੀ ਮਾਈਨਰ ਹੈ। ਮਾਈਨਰ ਬੱਚਾ ਪੇਰੈਂਟਸ ਦੇ ਅੰਡਰ ਹੀ ਹੁੰਦਾ ਹੈ, ਤਾਂ ਪੇਰੈਂਟਸ ਨੇ ਹੀ ਕੀ ਹੈ ਉਹਦੀ ਕੰਸੈਂਟ ਦੇਣੀ ਹੁੰਦੀ ਹੈ। ਕੰਸੈਂਟ ਕੋਈ ਆਪਾਂ ਜਿਵੇਂ ਆਪ ਜੀ ਨੇ ਦੱਸਿਆ ਕਿ ਕੰਸੈਂਟ ਆਪਾਂ ਕੋਈ ਪਹਿਲੀ ਵਾਰ ਨਹੀਂ ਦੇ ਰਹੇ ਹਾਂ। ਆਪਾਂ ਬੈਂਕ ਅਕਾਊਂਟ ਖੁਲਾਉਂਦੇ ਹਾਂ, ਉਦੋਂ ਕੰਸੈਂਟ ਦਿੰਦੇ ਹਾਂ, ਸਕਾਲਰਸ਼ਿਪ ਅਪਲਾਈ ਕਰਦੇ ਹਾਂ, ਉੱਥੇ ਕੰਸੈਂਟ ਦਿੰਦੇ ਹਾਂ, ਐਡਮਿਸ਼ਨ ਟਾਈਪ ਕੰਸੈਂਟ ਦਿੰਦੇ ਹਾਂ। ਹਰ ਥਾਂ ਤੇ ਆਪਾਂ ਕੰਸੈਂਟ ਦਿੱਤੀ ਹੁੰਦੀ ਹੈ ਕਿ ਜਿਹੜਾ ਆਪਣਾ ਆਧਾਰ I D use ਹੋ ਰਿਹਾ ਉੱਥੇ, ਕਿਉਂਕਿ ਆਧਾਰ I D ਜਦੋਂ ਆਪਾਂ ਆਧਾਰ ਸੀਡਿੰਗ ਕਰਦੇ ਹਾਂ ਬੈਂਕ ਨਾਲ, ਤਾਂ ਆਪਣਾ ਡਾਟਾ ਤਾਂ ਹੈ ਹੀ ਸਾਰਾ ਉਹਨਾਂ ਕੋਲ। ਬੈਂਕ ਨਾਲ ਆਧਾਰ ਸੀਡਿੰਗ ਹੋਣ ਕਰਕੇ ਸਕਾਲਰਸ਼ਿਪ ਆਉਂਦੀ ਆਪਣੇ ਖਾਤੇ 'ਚ, ਨਹੀਂ ਤਾਂ ਸਕਾਲਰਸ਼ਿਪ ਨਹੀਂ ਆਉਂਦੀ। ਜਿਹਦੀ ਆਧਾਰ ਸੀਡਿੰਗ ਨਹੀਂ ਹੁੰਦੀ, ਉਸਦੇ ਖਾਤੇ ਸਕਾਲਰਸ਼ਿਪ ਨਹੀਂ ਆਉਂਦੀ, ਕਿਉਂਕਿ ਜਿਹੜੀ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦੇ ਤਹਿਤ ਸਕਾਲਰਸ਼ਿਪ ਡਾਇਰੈਕਟ ਜਾਂਦੀ ਹੈ। ਸੋ ਪੇਰੈਂਟਸ ਨੂੰ ਇਹੀ ਅਪੀਲ ਹੈ ਕਿ ਇਸ ਦੇ ਵਿੱਚ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕੁਝ ਨਹੀਂ ਹੋ ਰਿਹਾ, ਸਿਰਫ ਤੁਹਾਡੇ ਬੱਚੇ ਦਾ ਇੱਕ ਅਕਾਊਂਟ ਜਨਰੇਟ ਹੋ ਰਿਹਾ ਜਿਹੜਾ ਕਿ ਬਾਰਾਂ ਡਿਜਿਟ ਦਾ ਅਕਾਊਂਟ ਹੈ, ਜਿਸ ਦੇ ਵਿੱਚ ਉਸ ਦਾ ਅਕੈਡਮਿਕ ਰਿਕਾਰਡ, ਉਸ ਦਾ ਸਕਾਲਰਸ਼ਿਪ ਦਾ ਰਿਕਾਰਡ, ਉਸ ਦਾ ਪ੍ਰਾਪਤੀਆਂ, ਰਿਵਾਰਡਸ, ਉਸਦੇ ਉਸ ਦੀ ਸਕਿੱਲ ਟ੍ਰੇਨਿੰਗਸ, ਉਸ ਇਹ ਸਾਰਾ ਕੁਝ ਡਾਟਾ ਸਟੋਰ ਹੋਏਗਾ, ਜਿਸ ਨੂੰ ਕਿ ਭਾਰਤ ਸਰਕਾਰ ਦਾ ਸਿੱਖਿਆ ਮੰਤਰਾਲਾ ਦੇਖ ਸਕਦਾ ਹੈ, ਵਰਤ ਸਕਦਾ ਹੈ, ਹੋਰ ਕੁਝ ਨਹੀਂ ਹੈ ਇਸ ਵਿੱਚ।
ਤਾਂ ਮਾਪਿਓ ਨੂੰ ਕਹਿਣ ਦਾ ਮਤਲਬ ਇਹ ਹੈ ਕਿ ਬਿਨਾਂ ਫਿਕਰ ਹੈਗਾ ਜਿਹੜਾ ਉਹ ਮਾਈਨਰ ਬੱਚਿਆਂ ਦਾ ਕੰਸੈਂਟ ਦੇ ਕੇ ਇਹ ਅਪਾਰ ਆਈਡੀਆਂ ਜਨਰੇਟ ਕਰ ਲੈਣੀਆਂ ਚਾਹੀਦੀਆਂ। ਤੇ ਜੇਕਰ ਹੁਣ ਆਪਾਂ ਗੱਲ ਕਰੀਏ ਵੀ ਕਿੰਨੇ ਸਟੂਡੈਂਟ ਇਹੋ ਜਿਹੇ ਆ ਜੀ, ਜਾਂ ਆਪਾਂ ਪੰਜਾਬ ਦੀ ਗੱਲ ਕਰ ਲਈਏ ਜਾਂ ਹੋਰ ਰਾਜਾਂ ਦੀ ਗੱਲ ਕਰੀਏ, ਕਿਉਂਕਿ ਪੂਰੇ ਭਾਰਤ ਵਿੱਚ ਇਹ ਅਭਿਆਨ ਚੱਲ ਰਿਹਾ ਜੀ, ਤਾਂ ਕੀ ਸਮਝਦੇ ਹੋ ਵੀ ਕਿੰਨਾ ਕੁ ਲੋਕਾਂ ਦਾ ਸਹਿਯੋਗ ਹੈ ਤੇ ਕਿੰਨੀਆਂ ਕੁ ਅਪਾਰ ਆਈਡੀਆਂ ਹੁਣ ਤੱਕ ਜਨਰੇਟ ਹੋ ਚੁੱਕੀਆਂ?
ਜੇ ਆਪਾਂ ਇਸ ਦੀ ਗੱਲ ਕਰੀਏ ਭਾਰਤ ਸਰਕਾਰ ਪੂਰੇ ਭਾਰਤ ਦੀ, ਤਾਂ ਭਾਰਤ ਵਿੱਚ ਬਹੁਤ ਸਟੇਟਾਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਡਾਟਾ ਲਗਭਗ ਅਠਾਨਵੇਂ ਪਰਸੈਂਟ apaar I D generate ਹੋ ਚੁੱਕੀ ਹੈ। ਚੰਡੀਗੜ੍ਹ ਦੀ ਗੱਲ ਕਰੀਏ ਤਾਂ ਮੇਰੇ ਕੋਲ ਪੁਰਾਣਾ ਡਾਟਾ ਤਾਂ ਹੈ ਉੱਨੀ ਦਸੰਬਰ ਦੋ ਹਜ਼ਾਰ ਚੌਵੀ ਦਾ ਡਾਟਾ ਜਿਹੜਾ, ਉਸ ਦੇ ਵਿੱਚ ਬਿਆਸੀ ਪਰਸੈਂਟ ਚੰਡੀਗੜ੍ਹ 'ਚ ਜਨਰੇਟ ਹੋ ਗਈ ਸੀ, ਅੰਡੇਮਾਨ ਦਾ ਅਠਾਨਵੇਂ ਪਰਸੈਂਟ ਜਨਰੇਟ ਹੋ ਗਈ ਸੀ। ਕਾਫੀ ਸਟੇਟਸ ਨੇ ਜਿਨ੍ਹਾਂ ਦਾ ਅਬਵ ਅੱਸੀ ਪਰਸੈਂਟ ਡਾਟਾ ਉਸ ਟਾਈਮ ਦਾ ਹੈ ਜੋ apaar I D generate ਹੋ ਗਈ ਸੀ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਜਨਰੇਟ ਹੋ ਚੁੱਕੀਆਂ ਨੇ। ਮੁਕਤਸਰ ਦੇ ਵਿੱਚ ਇਸ ਟਾਈਮ ਦੇ ਇੱਕ ਲੱਖ ਅਠਾਸੀ ਹਜ਼ਾਰ ਬੱਚਾ ਪੜ੍ਹ ਰਿਹਾ ਹੈ, ਉਸ ਦੇ ਵਿੱਚੋਂ ਇੱਕ ਲੱਖ ਅੱਠ ਹਜ਼ਾਰ ਬੱਚੇ ਦੀ I D generate ਹੋ ਚੁੱਕੀ ਹੈ, ਅਪਰੋਕਸੀਮੇਟਲੀ ਸੱਠ ਪਰਸੈਂਟ। ਗਵਰਨਮੈਂਟ ਸਕੂਲਾਂ ਦੀ ਜਿਹੜੀ I D ਹੈ ਉਹ ਸੱਤਰ ਪਰਸੈਂਟ, ਪ੍ਰਾਈਵੇਟ ਸਕੂਲਾਂ ਦੀ I D ਪੰਜਾਹ ਪਰਸੈਂਟ ਜਿਹੜੀ ਜਨਰੇਟ ਹੋ ਚੁੱਕੀ ਹੈ। ਓਵਰਆਲ ਜਿਹੜਾ ਹੈ ਡਾਟਾ ਸੱਠ ਪਰਸੈਂਟ I D generate ਹੋ ਚੁੱਕੀਆਂ ਨੇ ਮੁਕਤਸਰ ਦੇ ਵਿੱਚ। ਪਰ ਇਸ ਦੇ ਹਿਸਾਬ ਨਾਲ ਹਾਲੇ ਬਹੁਤ ਵਧੀਆ ਡਾਟਾ ਚੱਲ ਰਿਹਾ, ਤਾਂ ਆਉਣ ਵਾਲੇ ਕੁਝ ਦਿਨਾਂ ਵਿੱਚ ਕਾਫੀ ਹੱਦ ਤੱਕ ਜਿਹੜਾ ਹੈ ਅਸੀਂ ਆਈਡੀਆ ਜਨਰੇਟ ਕਰਨ ਵਿੱਚ ਸਕਸ਼ਮ ਹੋ ਜਾਵਾਂਗੇ।
ਜੀ, ਮਤਲਬ ਹੁਣ ਆਪਾਂ ਜੇ ਲਾਸਟ ਤੇ ਸਿਰੇ ਤੇ ਗੰਢ ਮਾਰੀਏ ਤਾਂ ਪੇਰੈਂਟਸ ਨੂੰ ਆਪਾਂ ਦੱਸਣਾ ਵੀ ਕੀ ਉਹ ਕੰਸੈਂਟ ਦੇ ਕੇ apaar I D ਆਪਣੇ ਬੱਚਿਆਂ ਦੀ ਬਣਾ ਲੈਣ?
ਬਿਲਕੁਲ ਜੀ, ਬਿਲਕੁਲ। ਸੋ ਇੱਕ nation, one nation one student I D, it means ਕੀ ਹੈ, ਇੱਕ ਬੱਚੇ ਦੀ ਇੱਕ ਆਈਡੀ, ਯੂਨੀਕ ਆਈਡੀ ਹੈ ਇਹ। ਜਿਵੇਂ ਆਧਾਰ ਆਈਡੀ ਯੂਨੀਕ ਹੈ, ਉਸੇ ਤਰ੍ਹਾਂ ਇਹ ਆਈਡੀ ਵੀ ਇੱਕ ਯੂਨੀਕ ਆਈਡੀ ਹੈ। ਹਰੇਕ ਮਾਪੇ ਨੂੰ ਕੰਸੈਂਟ ਦੇ ਕੇ ਆਪਣੇ ਬੱਚੇ ਦੀ ਆਈਡੀ ਜਨਰੇਟ ਕਰ ਲੈਣੀ ਚਾਹੀਦੀ ਹੈ, ਜਿਸ ਨਾਲ ਕਿ ਬੱਚੇ ਦਾ ਇੱਕ ਅਕੈਡਮਿਕ ਬੈਂਕ ਰਿਕਾਰਡ ਬਣ ਜਾਏਗਾ।
ਇਹ ਤਮਾਮ ਜਾਣਕਾਰੀਆਂ ਉਪ ਜ਼ਿਲ੍ਹਾ ਸਿੱਖਿਆ ਅਫਸਰ ਅਜੇ ਸ਼ਰਮਾ ਸਾਡੇ ਨਾਲ ਸਾਂਝੀਆਂ ਕਰ ਰਹੇ ਸਨ। ਇਹ ਜਾਣਕਾਰੀ Punjab Aala Podcast ਦੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਉਣਾ ਤੇ ਜੇਕਰ ਤੁਹਾਡਾ ਕੋਈ apaar I D ਨਾਲ ਸੰਬੰਧਿਤ ਸਵਾਲ ਹੈ ਤਾਂ ਉਹ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਭੇਜ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲਾਂ ਦੇ ਜਵਾਬ ਆ ਜਿਹੜੇ ਅਸੀਂ ਕਮੈਂਟ ਦੇ ਰੂਪ ਵਿੱਚ ਤੁਹਾਨੂੰ ਤੱਕ ਪਹੁੰਚਦੇ ਕਰ ਦਈਏ। ਜੀ, ਤੁਸੀਂ ਸਾਡੇ ਨਾਲ ਜੁੜੇ, ਸਮਾਂ ਦਿੱਤਾ, ਇਹ ਕੀਮਤੀ ਜਾਣਕਾਰੀ apaar I D ਦੇ ਸੰਬੰਧ ਵਿੱਚ ਸਾਡੇ ਸੁਣਨ ਵਾਲੇ ਪੇਰੈਂਟਸ, ਸਾਡੇ ਸੁਣਨ ਵਾਲੇ ਵਿਦਿਆਰਥੀਆਂ ਦੇ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ। ਇੱਕ apaar I D ਜੋ ਕਿ ਭਾਰਤ ਸਰਕਾਰ ਦਾ ਇੱਕ ਬੱਚੇ ਦੀ ਆਈਡੀ ਜਨਰੇਟ ਕਰਨ ਲਈ ਉਪਰਾਲਾ ਹੈ। ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਵਿੱਚ ਇਸ ਦਾ ਵਰਣਨ ਕੀਤਾ ਹੋਇਆ ਹੈ, ਤਾਂ ਕਿ ਬੱਚੇ ਦਾ ਇੱਕ ਅਕੈਡਮਿਕ ਰਿਕਾਰਡ ਹੋ ਜੇ, ਤਾਂ ਜਿਹੜੀ ਹੈ ਵੈਰੀਫਿਕੇਸ਼ਨ, ਅਥੈਂਟੀਕੇਸ਼ਨ ਬਹੁਤ ਜਲਦੀ ਹੋ ਜਾਏਗੀ। ਇਸ ਦਾ ਇੱਕ ਬਹੁਤ ਵੱਡਾ ਫਾਇਦਾ ਵੀ ਹੈ ਕਿ ਬੱਚੇ ਦੇ ਡਾਟੇ ਸਾਰੇ ਵੈਰੀਫਾਈ ਹੁੰਦੇ ਜਾਣਗੇ ਆਪਣੇ ਆਪ ਹੀ, ਸੋ ਵੈਰੀਫਿਕੇਸ਼ਨ ਬਹੁਤ ਜਲਦੀ ਹੋ ਜਾਏਗੀ। ਬੱਚੇ ਨੂੰ ਵੈਰੀਫਿਕੇਸ਼ਨ ਲਈ ਇੱਧਰ ਉੱਧਰ ਨਹੀਂ ਭੱਜਣਾ ਪਏਗਾ।
ਜੀ, Punjab Aala Podcast ਦੀਆਂ ਇਹ ਜਾਣਕਾਰੀਆਂ ਤੁਹਾਨੂੰ ਕਿਵੇਂ ਲੱਗੀਆਂ? ਉਡੀਕ ਦੇ ਵਿੱਚ ਹੈ ਮੈਂ ਕੁਲਵਿੰਦਰ ਔਲਖ ਤੇ ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।